ਦੋਸਤੋ ਮੈਨੂੰ ਨਾ ਅੱਜ ਪੰਜਾਬ ਤੇ ਤਰਸ ਆ ਰਿਹਾ ਵਾ ਕਿ ਕਿਸ ਤਰ੍ਹਾਂ ਇੱਕ ਸ਼ਰਾਬੀ ਦੇ ਹੱਥ ਬਾਗ ਡੋਰਾ ਗਈ ਹੈ ਔਰ ਉਹ ਨਸ਼ੇ ਵਿੱਚ ਤੋ ਧਰ ਵਕਤ ਇੱਕ ਸੱਤਾ ਦਾ ਨਸ਼ਾ ਇੱਕ ਸ਼ਰਾਬ ਦਾ ਨਸ਼ਾ ਔਰ ਇਦਾਂ ਦੀਆਂ ਭੇੜੀਆਂ ਭੇੜੀਆਂ ਗੱਲਾਂ ਕਰਦਾ ਨਾ ਸਿਰਫ ਆਪਣਾ ਮਜ਼ਾਕ ਉਡਾਉਂਦਾ ਲੇਕਿਨ ਦੂਸਰਿਆਂ ਦਾ ਮਜ਼ਾਕ ਉਡਾਉਂਦਾ ਆਪਣੇ ਸੂਬੇ ਦਾ ਮਜ਼ਾਕ ਉਡਾਉਂਦਾ ਆਪਣੀ ਜ਼ੁਬਾਨ ਦਾ ਮਜ਼ਾਕ ਉਡਾਉਂਦਾ ਅੱਜ ਤੁਸੀਂ ਸਭ ਨੇ ਉਹਦੀ ਵੀਡੀਓ ਸੁਣ ਲਈ ਹੈ ਕਿ ਆ ਜਿਹੜੇ ਪੰਜ ਚਾਰ ਨਾਮ ਲੈ ਕੇ ਸਮੇਤ ਮੇਰੇ ਕਿ ਇਹ ਤਾਂ ਉਹ ਕੁਝ ਆਉਂਦਾ ਨਹੀਂਗਾ ਤਾਂ ਪਰ ਇਹ ਅੰਗਰੇਜ਼ੀ ਸਕੂਲਾਂ ਵਿੱਚ ਪੜ੍ਹੇ ਨੇ ਇਹਨਾਂ ਨੂੰ ਪੰਜਾਬੀ ਦਾ ਕੋਈ ਸ਼ਬਦ ਨਹੀਂ ਆਉਂਦਾ ਇਹਨਾਂ ਨੂੰ ਮੈਂ ਕਹਿ ਦਿੰਦਾ ਕਿ ਤੁਹਾਡਾ ਮੈਂ ਪੇਪਰ ਸੈੱਟ ਕਰ ਦਿੰਦਾ ਲੀਕ ਵੀ ਕਰ ਦੂੰਗਾ ਇੱਕ ਹੋਰ ਆਪਾਂ ਕਿਰਦਾਰ ਇਹਨੇ ਪੇਸ਼ ਕੀਤਾ ਕਿ ਮੈਂ ਚੀਟ ਵੀ ਆ ਮੈਂ ਬੇਈਮਾਨ ਵੀ ਆ ਔਰ ਨਾਲ ਕਿ ਤੁਸੀਂ ਚੰਡੀਗੜ੍ਹ ਲਿਖ ਕੇ ਦਿਖਾ ਦਿਓ ਆਪੇ ਚੰਡੀਗੜ੍ਹ ਦੇ ਲਫ਼ਜ਼ ਬੋਲੇ ਆਪੇ ਚੰਡੀਗੜ੍ਹ ਦੇ ਲਫ਼ਜ਼ ਗਲਤ ਬੋਲੇ ਪੰਜਾਬੀ ਦੇ ਵਿੱਚ ਨਾ ਸਿਰਫ ਪੰਜਾਬੀ ਭਾਸ਼ਾ ਦੇ ਇਸ ਛੋਟੇ ਜਿਹੇ ਇਮਤਿਹਾਨ ਵਿੱਚ ਇਹ ਫੀਲ ਹੋਇਆ ਪਰੰਤੂ ਇੱਕ ਵੱਡੀ ਤਸਵੀਰ ਦੇਖੀ ਤਾਂ ਇਹਦੇ ਵਿੱਚ ਜਿਹੜੀਆਂ ਖਾਮੀਆਂ ਨੇ ਇਹ ਕਿਉਂ ਇਸ ਤਰ੍ਹਾਂ ਬੋਲ ਰਿਹਾ ਵਾ ਇਹਦਾ ਕਿਰਦਾਰ ਕਿਸ ਤਰ੍ਹਾਂ ਦਾ ਵਾ ਉਹਦੇ ਤੇ ਮੈਂ ਚੰਦ ਜੇ ਸ਼ਬਦ ਕਹਿਣਾ ਚਾਹੁੰਦਾ ਪਹਿਲੀ ਗੱਲ ਨਾਲ ਇੱਕ ਫਾਰਸੀ ਦਾ ਇੱਕ ਸ਼ਬਦ ਹੈ ਅਹਿਸਾਸੇ ਕਮ ਤਰੀਕ ਜਦੋਂ ਬੰਦੇ ਨੂੰ ਆਪਣੇ ਆਪ ਵਿੱਚ ਕੋਈ ਸੈਲਫ ਕੌਨਫੀਡੈਂਸ ਨਹੀਂ ਹੁੰਦਾ ਜਾਂ ਉਹ ਇਨਫੀਰੀਓਰਿਟੀ ਕੰਪਲੈਕਸ ਦਾ ਇੱਕ ਸ਼ਿਕਾਰ ਹੁੰਦਾ ਕਿ ਮੈਂ ਦੂਸਰੇ ਆਦਮੀਆਂ ਦੇ ਨਾਲ ਕਿਵੇਂ ਬੈਠਾਂਗਾ ਇਹ ਮੇਰੇ ਤੋਂ ਜ਼ਿਆਦਾ ਪੜ੍ਹੇ ਲਿਖੇ ਨੇ ਇਹ ਮੇਰੇ ਤੋਂ ਜ਼ਿਆਦਾ ਅੱਛਾ ਜ਼ੁਬਾਨ ਬੋਲ ਸਕਦੇ ਨੇ ਕਈ ਜ਼ੁਬਾਨਾਂ ਬੋਲ ਸਕਦੇ ਹਨ ਇਸ ਤਰ੍ਹਾਂ ਦੇ ਜਿਹੜੇ ਸ਼ਿਕਾਰ ਹੁੰਦੇ ਨੇ ਇਨਫੀਰੀਓਰਿਟੀ ਕੰਪਲੈਕਸ ਦੇ ਲੋਕ ਉਹ ਫਿਰ ਆਪਣੀ ਇਦਾਂ ਹੀ ਪੜਾਸ ਕੱਢਦੇ ਆ ਔਰ ਨਾਲ ਨਾਲ ਇਹਦੀ ਨਫ਼ਰਤ ਦੀ ਭਾਵਨਾ ਦੇਖੋ ਤੁਸੀਂ ਆਪਣੇ ਪੋਲਿਟਿਕਲ ਓਪੋਨੈਂਟਸ ਵਾਸਤੇ ਇਹ ਕਿੰਨੀ ਨਫ਼ਰਤ ਦੀ ਭਾਵਨਾ ਨਾਲ ਰੱਖਿਆ ਔਰ ਖਾਸ ਤੌਰ ਤੇ ਮੇਰੇ ਖਿਲਾਫ ਤਾਂ ਇਦਾਂ ਦੇ ਅਪਸ਼ਬਦ ਬੋਲਦਾ ਜਿਹੜੇ ਕਿ ਮੈਂ ਸਮਝਦਾ ਕਿ ਇਹ ਇਹ ਇਹਦੀ ਹੀ ਇਹਦੀ ਜ਼ੁਬਾਨ ਗੰਦੀ ਹੁੰਦੀ ਮੇਰਾ ਉਹਦੇ 'ਚ ਕੁਝ ਨਹੀਂ ਜਾਂਦਾ ਔਰ ਮੈਂ ਕਹਿਣਾ ਚਾਹਣਾ ਕਿ ਕਿੱਥੇ ਪੰਜਾਬ ਸਾਡਾ ਮਹਾਰਾਜਾ ਰਣਜੀਤ ਸਿੰਘ ਔਰੇ ਬੋਲ ਰਿਹਾ ਸੀ ਮਹਾਰਾਜਾ ਰਣਜੀਤ ਸਿੰਘ ਦੀ ਵਰ੍ਹੇ ਸਿਰ ਦੇ ਸਮਾਗਮ ਤੇ ਕੁਛ ਤਾਂ ਸ਼ਰਮ ਕਰ ਲੈ ਥੋੜੀ ਜੀ ਤੂੰ ਮਹਾਰਾਜਾ ਰਣਜੀਤ ਸਿੰਘ ਦੇ ਜੋ ਪ੍ਰਾਪਤੀਆਂ ਸੀ ਜਿਸ ਢੰਗ ਦੇ ਨਾਲ ਉਹਨਾਂ ਨੇ ਇੱਕ ਵਿਸ਼ਾਲ ਖਾਲਸਾ ਸਿੱਖ ਰਾਜ ਸਥਾਪਿਤ ਕੀਤਾ ਔਰ ਕਿਸ ਤਰ੍ਹਾਂ ਉਹਨਾਂ ਨੇ ਇਨਸਾਫ ਪਸੰਦੀਦਾ ਰਾਜ ਕੀਤਾ ਤੇਰੇ ਵਾਂਗੂੰ ਮੁਰਖਤਾਈ ਦਾ ਰਾਜ ਨਹੀਂ ਕੀਤਾ ਔਰ ਮੈਨੂੰ ਤਰਸ ਆਉਂਦਾ ਕਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਸ਼ੁਰੂ ਹੋ ਕੇ ਸਾਡੇ ਕੋਲ ਬੜੇ ਅੱਛੇ ਮੁੱਖ ਮੰਤਰੀ ਰੇਲ ਪ੍ਰਤਾਪ ਸਿੰਘ ਕੈਰੋਂ ਵਰਗੇ ਔਰ ਜਸਟਿਸ ਗੁਰਨਾਮ ਸਿੰਘ ਜੀ ਵਰਗੇ ਜਿਨ੍ਹਾਂ ਨੇ ਜਿਹੜੇ ਨਾ ਸਿਰਫ ਲਿਆਕਤ ਰੱਖਦੇ ਸੀ ਲੇਕਿਨ ਤਮੀਜ਼ ਵੀ ਰੱਖਦੇ ਸੀ ਇਹ ਤਾਂ ਬਰਤਮੀਜ਼ ਆਦਮੀ ਹੋ ਗਿਆ ਵਾ ਇਹਦੇ ਨਾਲ ਤਾਂ ਮੈਂ ਕਹਿੰਦਾ 100 ਗੁਣਾ ਚੰਗਾ ਵੱਡੇ ਬਾਦਲ ਸਾਹਿਬ ਸੀਗੇ ਕੱਟੋ-ਕੱਟ ਤਮੀਜ਼ ਨਾਲ ਬੋਲਦੇ ਦਾ ਸੀ 100 ਖਾਮੀਆਂ ਹੋ ਸਕਦੀਆਂ ਉਹਨਾਂ ਦੇ ਵਿੱਚ ਪਰ ਬੁੱਲਣ ਦੇ ਤਾਂ ਤਮੀਜ਼ ਤੇ ਲੈਹਜਾ ਰੱਖਦੇ ਸੀਗੇ ਕੈਪਟਨ ਅਮਰਿੰਦਰ ਸਿੰਘ 100 ਗੁਣਾ ਇਹਨਾਂੋਂ ਬਿਹਤਰੀਨ ਇਨਸਾਨ ਇਸ ਵਕਤੋਂ ਉਹ ਕੱਟੋ-ਕੱਟ ਰਿਸਪੈਕਟ ਕਰਦੇ ਸੀ ਉਹ ਆਪਣੇ ਪੋਲੀਟੀਕਲ ਆਪੋਨੈਂਟਸ ਨੂੰ ਮਿਲਦਾ ਸੀਗਾ ਜੱਫੀ ਪਾ ਕੇ ਮਿਲਦਾ ਸੀ ਮੈਂ ਜਦੋਂ ਇੱਕ ਵਾਰ ਲੀਡਰ ਆਫ ਆਪੋਜੀਸ਼ਨ ਸੀਗਾ ਤੇ ਮੈਂ ਇੱਕ ਜਿਹੜੇ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੀ ਮੈਨੂੰ ਉਹਨੇ ਫਾਈਲ ਭੇਜਦੀ ਕਿ ਤੁਸੀਂ ਆਹ ਨਾਮ ਅਪਰੂਵ ਕਰ ਦਿਓ ਮੈਂ ਰਿਜੈਕਟ ਕਰਤੀ ਮੈਂ ਕਿਹਾ ਪਹਿਲਾਂ ਮੀਟਿੰਗ ਰੱਖੋ ਮੈਂ ਸਾਰੇ ਮੈਰਿਟਸ ਦੇ ਦੇਖ ਕੇ ਤੇ ਫਿਰ ਕੈਂਡੀਡੇਟ ਜਿਹੜੇ ਨੇ ਉਹਨਾਂ ਦੇ ਆਪਣੀ ਅਪਰੂਵਲ ਦਊਂਗਾ ਤਾਂ ਇਹਨਾਂ ਨੇ ਮੀਟਿੰਗ ਰੱਖ ਕੀਤੀ ਮੁੱਖ ਮੰਤਰੀ ਦੇ ਨਾਮ 'ਤੇ ਉੱਥੇ ਸਪੀਕਰ ਸਾਹਿਬ ਵੀ ਸੀਗੇ ਉੱਥੇ ਇੱਕ ਦੋ ਸੀਨੀਅਰ ਮਿਨਿਸਟਰ ਸੀ ਕੈਪਟਨ ਅਬਰਿੰਦਰ ਸਿੰਘ ਪਰ ਜਦੋਂ ਮੈਂ ਮਿਲਣ ਗਿਆ ਉਹਨਾਂ ਨੂੰ ਦੂਗੇ ਜੇ ਸੋਫੇ ਤੇ ਬੈਠੇ ਸੀ ਉਹਨਾਂ ਨੂੰ ਉੱਠਣਾ ਮੁਸ਼ਕਲ ਸੀਗਾ ਪਰ ਉਹਨਾਂ ਨੇ ਉੱਠ ਕੇ ਮੈਨੂੰ ਮਿਲੇ ਹਾਲਾਂਕਿ ਮੌਦ ਦੇ ਉਹਨਾਂ ਦੇ ਬੱਚਾ ਵਰਗਾ ਸੀਗਾ ਔਰ ਉਹਨਾਂ ਨੇ ਉੱਠ ਕੇ ਮੇਰੇ ਨਾਲ ਹੱਥ ਮਿਲਾਇਆ ਔਰ ਮੈਨੂੰ ਜੱਫੀ ਪਾ ਕੇ ਮੇਰਾ ਪਿਆਰ ਕੀਤਾ ਔਰ ਇਹ ਵੀ ਕਿਹਾ ਕਿ ਸੁਪਾਲ ਮੈਂ ਬੜਾ ਖੁਸ਼ ਹਾਂ ਕਿ ਤੂੰ ਇੱਕ ਬਤੌਰ ਰੋਲ ਅਦਾ ਕਰ ਰਹੇ ਇਹ ਸਾਡੀ ਦੋਨਾਂ ਦੇ ਆਪਸ ਵਿੱਚ ਕਨਵਰਸੇਸ਼ਨ ਨੇ ਬਾ ਬਹੁਤ ਹੀ ਅਜੀਬ ਗੱਲਬਾਤ ਨਹੀਂ ਕੀਤੀ ਇੱਕ ਕੋਈ ਸੀ ਆਦਮੀ ਤੇ ਇੱਕ ਆ ਆਦਮੀ ਜਿਹੜਾ ਮਤਲਬ ਕਿ ਜਿਸ ਨੂੰ ਬੋਲਣ ਦੀ ਤਮੀਜ਼ ਨਹੀਂ ਸੀ ਜਿਹੜਾ ਹਰ ਵਕਤ ਛੇਡਾਂ ਕਰਦਾ ਪਾ ਔਰ ਪੁਲਿਸ ਕੰਟਰ ਦੇ ਨਾਲ ਇਹਨੇ ਉਹ ਆਪਣੇ ਪੋਲਿਟੀਕਲ ਵਿਰੋਧੀਆਂ ਨੂੰ ਡਰਾਇਆ ਹੋਇਆ ਧਮਕਾਇਆ ਹੋਇਆ ਉਹਨੇ ਤੇ ਪਰਚੇ ਦਰਜ ਕੀਤੇ ਅੱਜ ਤੁਸੀਂ ਦੇਖੋਗੇ ਮਾਫ ਕਰਨਾ ਮੈਂ ਕਹਿਣਾ ਨਹੀਂ ਚਾਹੁੰਦਾ ਕਿਸੇ ਬਾਰੇ ਲੇਕਿਨ ਅੱਜ ਆਪੋਜੀਸ਼ਨ ਹੈ ਕਿੱਥੇ ਪੰਜਾਬ ਦੇ ਵਿੱਚ ਇਹਨੇ ਆਪਣੇ ਪੁਲਿਸ ਦੇ ਡੰਡਾ ਰਾਜ ਦੇ ਨਾਲ ਸਾਰਿਆਂ ਦੇ ਬੱਚੇ ਦਰਜ ਕਰਕੇ ਤੇ ਉਹਨਾਂ ਨੂੰ ਡਰਾਇਆ ਜਿਹੜੇ ਜਿਨ੍ਹਾਂ ਤੇ ਨਹੀਂ ਦਰਜ ਕੀਤੇ ਉਹ ਬਿਚਾਰੇ ਹੁਦਾਂ ਸਹਿਮ ਗਏ ਨੇ ਮੇਰੇ ਤੇ ਕਿੱਡਾ ਵੱਡਾ ਝੂਠਾ ਪਰਚਾ ਐਨਡੀਪੀਐਸ ਦਾ ਦਰਜ ਕੀਤਾ ਔਰ ਜਦੋਂ ਮੇਰੀ ਰੇਲ ਹੋ ਰਹੀ ਸੀ ਚਾਰਜ ਅਮਰੀ ਜਨੂਅਰੀ 2024 ਨੂੰ ਇਹਨੇ ਇੱਕ ਹੋਰ ਝੂਠਾ ਪਰਚਾ ਦਰਜ ਕੀਤਾ ਤੇ ਹੁਣ ਕੋਠਿਆਂ 'ਤੇ ਚੜ ਕੇ ਰੋਂਦੇ ਨੇ ਜਦੋਂ ਕੇਜਰੀਵਾਲ ਨਾਲ ਸਭ ਕੁਝ ਉਹੀ ਹੋ ਰਿਹਾ ਮੈਂ ਕਈ ਵਾਰ ਕਿਹਾ ਜੋ ਬੀਜੋਗੇ ਉਹੀ ਵੱਢੋਗੇ ਉਹਨ ਕੇਜਰੀਵਾਲ ਤੇ ਜਦੋਂ ਜਮਾਨ ਖੋਣ ਲੱਗੇ ਉਹਨਾਂ ਨੇ ਇੱਕ ਸੀਬੀਆਈ ਨਾਲ ਹੋਰ ਪਰਚਾ ਦਰਜ ਕਰਕੇ ਅਰੈਸਟ ਕਰ ਲਿਆ ਔਰ ਮੈਂ ਸਮਝਦਾ ਕਿ ਇਹ ਰਾਜ ਸੱਤਾ ਸਦਾ ਨਹੀਂ ਰਹਿੰਦੀ ਭਗਵਾਨ ਤੂੰ ਬਹੁਤ ਵੱਡੇ ਭਲੇਖੇ ਵਿੱਚ ਆ ਇਹ ਤਾਂ ਬਦਲਦੀਆਂ ਰਹਿੰਦੀ ਆ ਇਹ ਤਾਂ ਵੱਡੇ ਵੱਡੇ ਆਦਮੀ ਇੱਥੇ ਬਾਦਸ਼ਾਹ ਲੋਕ ਨਹੀਂ ਰਹੇ ਇਸ ਕਰਕੇ ਥੋੜਾ ਜਆ ਆਪਣੇ ਕੀ ਕਹਿੰਦੇ ਹੁੰਦੇ ਕਿ ਉਹਦੇ ਵਿੱਚ ਦAIRE ਵਿੱਚ ਰਹੁ ਚੀਫ ਮਿਨਿਸਟਰ ਬਣ ਆਇਆ ਮੰਤਰੀ ਤੁਸੀਂ ਖੁਦਾ ਬਣ ਗਏ ਹੋ ਔਰ ਮੈਂ ਬਹੁਤ ਸਾਰੀਆਂ ਹੋਰ ਗੱਲਾਂ ਤੁਸੀਂ ਪੰਜਾਬ ਦੇ ਜਿਹੜੇ ਮਸਲੇ ਹਾਲੋ ਦੇ ਬਾਰੇ ਤਾਂ ਕਦੀ ਚਰਚਾ ਜੀ ਕੀਤੀ ਕਦੀ ਨਸ਼ਾ ਬਾਰੇ ਖੁੱਲ ਕੇ ਚਰਚਾ ਕੀਤੀ ਹੈ ਕਿਸੇ ਨਾਲ ਸਦਨ ਵਿੱਚ ਚਰਚਾ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਇਨਸਾਫ ਦੇਣ ਵਾਸਤੇ ਕਦੀ ਗੱਲ ਕੀਤੀ ਹੈ ਅੱਜ ਪੰਜਾਬ ਦੇ ਵਿੱਚ ਬੇਤਹਾਸ਼ਾ ਕਤਲੋਗਾਂ ਥੋੜੀ ਲਾਅ ਐਂਡ ਆਰਡਰ ਉਹਦੇ ਬਾਰੇ ਕਦੀ ਕਦੀ ਚਰਚਾ ਕੀਤੀ ਹੈ ਅੱਜ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਔਰ ਕਿਸਾਨ ਤੇ ਖੇਤ ਮਜ਼ਦੂਰ ਆਤਮ ਹੱਤਿਆ ਕਰ ਰਿਹਾ ਵਾ ਕਦੀ ਇਹਨਾਂ ਮੁੱਦਿਆਂ ਦੇ ਉੱਤੇ ਕਦੀ ਚਰਚਾ ਕੀਤੀ ਹੈ ਕਦੀ ਮੇਰਾ ਜਿਹੜਾ ਤੁਹਾਨੂੰ ਤਜਵੀਜ਼ ਦਿੱਤੀ ਸੀ ਕਿ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਆਉਣ ਵਾਸਤੇ ਕੁਝ ਸ਼ਰਤਾਂ ਰੱਖੋ ਕੁਝ ਕਾਨੂੰਨ ਬਣਾਓ ਹਿਮਾਚਲ ਪ੍ਰਦੇਸ਼ੀ ਤਰਜ਼ ਤੇ ਉਹਦੇ ਤੇ ਕਦੀ ਨਾ ਚਰਚਾ ਕੀਤੀ ਉਹਦੇ ਤੇ ਵੀ ਤੁਸੀਂ ਛਿੱਡਾ ਕਰਦੇ ਹੋ ਦੂਸਰਿਆਂ ਨੂੰ ਔਰ ਸਾਡੇ ਨੌਜਵਾਨਾਂ ਤੇ ਤੁਸੀਂ ਐਨਐਸਏ ਲਾ ਕੇ ਦਿੱਲੀ ਵਾਲਿਆਂ ਨੇ ਕਹਿਣ ਤੇ ਆਪਣੇ ਜਿਹੜੇ ਤੁਹਾਡੇ ਬੌਸ ਨੇ ਦਿੱਲੀ ਵਾਲੇ ਦੋ ਬੌਸ ਨੇ ਇੱਕ ਤਾਂ ਕੇਜਰੀਵਾਲ ਫਰਜੀ ਬੌਸ ਹੈ ਇੱਕ ਜਿਹੜੀ ਭਾਜਪਾ ਤੇ ਰੀਅਲ ਸਲੀ ਬੌਸ ਹੈ ਉਹਦੇ ਤੇ ਕਹਿਣ ਤੇ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਦਿਗਰੂ ਕਰਕੇ ਜੇਲ੍ਹ ਚ ਭੇਜਦਾ ਸਾਲ ਖਤਮ ਹੋਇਆ ਸਾਲ ਨੂੰ ਹੋਰ ਐਕਸਟੈਂਡ ਕਰਦੇ ਤੇ ਕਦੀ ਇਦਾਂ ਦਾ ਮੁੱਖ ਮੰਤਰੀ ਪੰਜਾਬ ਨੇ ਦੇਖਿਆ ਜਿਹੜਾ ਆਪਣੇ ਹੀ ਨੌਜਵਾਨਾਂ ਤੇ ਸਿੱਖਾਂ ਦੇ ਐਨਐਸਏ ਲਾ ਕੇ ਉਹ ਦੂਜੇ ਸਟੇਟਾਂ ਵਿੱਚ ਹਜ਼ਾਰਾਂ ਕਿਲੋਮੀਟਰ ਦੂਰ ਭੇਜ ਦੇ ਕੁਝ ਥੋੜੀ ਜੀ ਸ਼ਰਮ ਕਰ ਔਰ ਥੋੜੀ ਜੀ ਜ਼ੁਬਾਨ ਆਪਣੀ ਕੰਟਰੋਲ ਕਰ ਕਿਉਂਕਿ ਜਿਦਾ ਮੈਂ ਕਿਹਾ ਕਿ ਜੋ ਵਿਚੋਂਗੇ ਉਹੀ ਭਟੋਂਗੇ ਇਹ ਸਮਾਂ ਬੜਾ ਬਲਵਾਨ ਹੁੰਦਾ ਇਹਦਾ ਪਤਾ ਨਹੀਂ ਕਿਦਨ ਕਰਵਟ ਲੈ ਲੈਣੀ ਆ ਤੇ ਮੁੜ ਕੇ ਉਹੀ ਤੁਹਾਨੂੰ ਫੇਸ ਕਰਨਾ ਪੈਣਾ ਜਿਹੜਾ ਤੁਸੀਂ ਲੋਕਾਂ ਦੇ ਦੂਜਿਆਂ ਦੇ ਉੱਤੇ ਇਸ ਤਰ੍ਹਾਂ ਦੇ ਨਾਲ ਜ਼ਿਆਫੀਆਂ ਕੀਤੀਆਂ ਤੱਕਾ ਕੀਤਾ ਗਲਤ ਕੀਤਾ ਔਰ ਮੈਂ ਪਿਛਲੇ ਦਿਨਾਂ ਵਿੱਚ ਇਹ ਕਹਿੰਦੇ ਖਿਲਾਫ ਬੇਨਾਮੀ ਜ਼ਮੀਨ ਦਾ ਕਿਸਰਾ ਇਹਦੀ ਸਕੀ ਭੂਆ ਨੇ ਇਹਦੀ ਆਪਣੀ ਮਾਤਾ ਨੂੰ ਲਗਭਗ 5 ਕਿੱਲੇ ਜ਼ਮੀਨ ਜਿਹੜੀ 3 ਕਰੋੜ ਦੀ ਹੰਡਾਇਕ ਸ਼ਟੇਫੀ ਪਿੰਡ ਵਿੱਚ ਆ ਮਾਨਸਾ ਬਟੰਡਾ ਰੋਡ ਤੇ ਉਹ ਉਹ ਹਿਬਾ ਕਰ ਦਿੱਤਾ ਗਿਫਟ ਕਰ ਦਿੱਤੀ দান ਕਰ ਦਿੱਤਾ ਮੁੱਖ ਮੰਤਰੀ ਹੈ ਇਹ ਤੇ ਕੋਈ ਆਮਦਾਰਨ ਵਿਅਕਤੀ ਨਾ ਇਹਨੂੰ ਹਰ ਗੱਲ ਦੱਸੀ ਚਾਹੀਦੀ ਕਿ ਮੈਂ 3 ਕਰੋੜ ਰੁਪਏ ਦਾ ਜਿਹੜਾ ਸੀਗਾ ਗਿਫਟ ਕਿਉਂ ਲਈ ਹਿਬਾ ਕਿਉਂ ਲਿਆ ਕੀ ਉਹਦੇ ਅੰਦਰ ਵਿੱਚ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਕੋਈ ਕੰਮ ਲੈ ਕੇ ਦਿੱਤਾ ਸੀ ਲੇਕਿਨ ਉਹਦੇ ਤੋਂ ਕੋਈ ਜ਼ੁਬਾਨ ਨਹੀਂ ਖੁੱਲੀ ਇਸ ਕਰਕੇ ਹੋਰ ਮੈਂ ਮੀਡੀਆ ਦੇ ਵੀ ਹੈਰਾਨ ਹੈ ਕਿ ਜਿਹੜਾ ਮੇਨਸਟ੍ਰੀਮ ਮੀਡੀਆ ਦੁਨੀਆਂ ਚੰਗੀਆਂ ਗੱਲਾਂ ਹੁੰਦੇ ਤੇ ਕੋਈ ਸਵਾਲ ਨਹੀਂ ਕੋਈ ਜਦ ਤੱਕ ਕਿਸੇ ਨੇ ਕਿਟਾਰੂ ਚੱਕ ਦਾ ਸਵਾਲ ਨਹੀਂ ਪੁੱਛਿਆ ਕਿਸੇ ਨੇ ਸਰਬਜੀਤ ਕੌਰ ਮਾਨੁਕੇ ਨੇ ਕਿਉਂ ਕਬਜ਼ਾ ਕੀਤਾ ਐਨਆਰਆਈ ਦੀ ਕੋਠੀ ਦਾ ਉਹਦਾ ਕੋਈ ਸਵਾਲ ਨਹੀਂ ਪੁੱਛਿਆ ਬਲਕਾਰ ਸਿੰਘ ਦੀ ਅਸ਼ਵੀਲ ਵੀਡੀਓ ਆਈ ਕਿਸੇ ਨੇ ਕੋਈ ਸਵਾਲ ਨਹੀਂ ਪੁੱਛਿਆ ਔਰ ਜਿਹੜੇ ਮੈਂ ਮੁੱਦੇ ਉਠਾਏ ਮੈਨੂੰ ਦੁੱਖ ਨਾ ਕਹਿਣਾ ਪੈਂਦਾ ਕਿ ਆਪੋਜੀਸ਼ਨ ਵੀ ਸਹਿਮ ਗਈ ਡਰ ਗਈ ਕਿਉਂਕਿ ਹਰੇਕ ਆਦਮੀ ਡਰਦਾ ਉਹਦੇ ਘਰ ਵਿੱਚ ਬੱਚਾ ਬੱਚੇ ਨੇ ਔਰਤਾਂ ਨੇ ਅਗਲਾ ਕਹਿੰਦਾ ਇਹ ਸਮੂਰਖ ਦੇ ਨਾਲ ਮੱਥਾ ਲਾ ਕੇ ਐਵੇਂ ਕੱਢ ਲਈ ਆਪਣੀ ਇਸ ਤਰ੍ਹਾਂ ਦਾ ਜ਼ਿੰਦਗੀ ਨੂੰ ਖਤਰੇ 'ਚ ਪਾਉਣਾ ਕਿਉਂਕਿ ਇਹ ਜਿਹੜੇ ਮੁਕੱਦ ਜਾਂਦਾ ਐਨਡੀਪੀਐਸ ਵਗਾਰੇ ਇਹ ਲਾਈਫ ਥ੍ਰੀਟਨਿੰਗ ਕੇਸਸ ਨੇ ਮੈਂ ਭੁਗਤੇ ਨਹੀਂ ਮੈਨੂੰ ਪਤਾ ਵਾ ਕਿ ਵਿੱਚ ਕੀ ਹੁੰਦਾ ਵਾ ਔਰ ਹੁਣ ਕੇਜਰੀਵਾਲ ਤੇ ਕਰਪਸ਼ਨ ਦੇ ਭ੍ਰਿਸ਼ਟਾਚਾਰ ਦੇ ਮੁਕੱਦਮੇ ਨੇ ਚੀਕਾ ਮਾਰਦੇ ਫਿਰਦੇ ਸਾਰੇ ਇਸ ਕਰਕੇ ਮੈਂ ਤਾਂ ਸਮਝਦਾ ਕਿ ਅੱਜ ਜਦੋਂ ਮਾਫੀ ਮੰਗਣੀ ਚਾਹੀਦੀ ਇਹ ਆਪਣੇ ਪੰਜਾਬੀ ਦੇ ਟੈਸਟ ਵਿੱਚ ਫੇਲ ਹੋ ਗਿਆ ਗੁੱਜਰਾਂ ਨੂੰ ਪੰਜਾਬੀ ਸਿਖਾਉਂਦਾ ਸਕਾਉਂਦਾ ਔਰ ਮੈਂ ਸਮਝ ਨਹੀਂ ਆਉਂਦੀ ਕਿ ਅੰਗਰੇਜ਼ੀ ਸਿੱਖਣਾ ਕੋ ਮਾੜੀ ਗੱਲ ਹੈ ਤੇ ਤੇਰੇ ਜਿਹੜੇ ਪਹਿਲੀ ਘਰ ਵਾਲੀ ਤੋਂ ਬੱਚੇ ਸੀਗੇ ਕਿ ਉਹਨਾਂ ਨੂੰ ਤੁਸੀਂ ਸਤੌੜਪਿੰਡ ਵਿੱਚ ਭਰਾਇਆ ਸੀ ਪੰਜਾਬੀ ਸਕੂਲ ਚ ਉਹ ਵੀ ਵਿਦੇਸ਼ਾਂ ਚ ਗਏ ਕਿ ਅੰਗਰੇਜ਼ੀ ਬ ਅੰਗਰੇਜ਼ੀ ਵੈਸੇ ਵੀ ਵਰਲਡ ਲੈਂਗੁਏਜ ਆ ਆਪਣੇ ਆਪ ਨੂੰ ਐਜੂਕੇਟ ਕਰਨਾ ਕੋਈ ਮਾੜੀ ਗੱਲ ਨਹੀਂ ਮਾਰਟੀ ਮਾੜੀ ਗੱਲ ਹੈ ਐਦਾ ਫਿਰ ਤੁਸੀਂ ਪੰਜਾਬ ਦੇ ਵਿੱਚ ਸਾਰੇ ਅੰਗਰੇਜ਼ੀ ਜਿਹੜੀ ਕਲਾਸਾਂ ਬੰਦ ਕਰ ਦਿਓ ਤੇ ਪੰਜਾਬੀ ਵਿੱਚ ਹੀ ਸਾਰੇ ਪੰਜਾਬ ਨੂੰ ਪੜਾਉ ਤਾ ਕੇ ਕਿਸੇ ਪਾਸੇ ਕੰਪੀਟ ਨਹੀਂ ਕਰ ਸਕਣ ਸੋ ਜਿਹੜੀਆਂ ਤੇਰੇ ਆਪਣੇ ਚ ਕਮਜ਼ੋਰੀਆਂ ਆ ਉਹਦਾ ਗੁੱਸਾ ਦੂਸਰੀਆਂ ਤੇ ਮਰਦ ਕੱਢੋ ਔਰ ਅੱਜ ਤਾਂ ਮੈਂ ਸਮਝਦਾ ਕਿ ਅਸੂਲਨ ਤੈਨੂੰ ਇੱਕ ਜੇ ਤੇਰੇ ਚ ਮਾੜੀ ਮੋਟੀ ਕੋਈ ਸੰਗ ਬਕਾਇਆ ਹੈ ਨਹੀਂ ਵੈਸੇ ਬਾਕੀ ਮੈਨੂੰ ਦਿਸਦੀ ਪਰ ਇੰਨੀ ਜਿਹੀ ਵੀ ਸੰਗ ਤੇਰੇ ਚ ਬਕਾਇਆ ਤਾਂ ਜਿਹੜਾ ਤੂੰ ਜਿਹੜੇ ਸ਼ਬਦ ਆਪ ਹੀ ਗਲਤ ਬੋਲ ਗਿਆ ਚੰਡੀਗੜ੍ਹ ਦੇ ਵਾਸਤੇ ਉਹਦੇ ਲਈ ਜਨਤਕ ਮਾਫੀ ਮੰਗ ਔਰ ਜਿਹੜੇ ਆਪਣੇ ਪੋਲੀਟਿਕਲ ਆਪੋਨੈਂਟਸ ਤੇ ਤੁਸੀਂ ਗਲਤ ਭਾਸ਼ਾ ਵਰਤਦੇ ਹੋ ਉਹਨਾਂ ਨੂੰ ਨੀਵਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ ਉਹਦੇ ਵਾਸਤੇ ਵੀ ਤੈਨੂੰ ਮਾਫੀ ਮੰਗਣੀ ਚਾਹੀਦੀ ਆ ਇਹ ਅੱਜ ਮੇਰਾ ਵਿਚਾਰ ਸੀਗਾ ਅਗਰ ਤੁਹਾਨੂੰ ਲੱਗਿਆ ਠੀਕ ਹੈ ਮੈਂ ਜਾਇਜ਼ ਗੱਲ ਕੀਤੀ ਇਹਨੂੰ ਵੱਤ ਤੋਂ ਵੱਤ ਸ਼ੇਅਰ ਵੀ ਕਰੋ ਤਾਂ ਕਿ ਇਸ ਮੂਰਖ ਇਸ ਬਦਤਮੀਜ਼ ਚੀਫ ਮਿਨਿਸਟਰ ਤੱਕ ਮੇਰੀ ਇਹ ਵੀਡੀਓ ਪਹੁੰਚੇ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਧੰਨਵਾਦ